ਵੀ ਇਹ ਤੇ ਦਵਾਈਆਂ ਜਿਹੜੀ ਮਿਸਯੂਜ਼ ਹੋਣ ਵਾਲੀਆਂ ਹਨ 10 ਤਰ੍ਹਾਂ ਦੀਆਂ ਦਵਾਈਆਂ ਉਹ ਜ਼ਬਤ ਕੀਤੀਆਂ ਗਈਆਂ ਨੇ ਦੇ ਕੇ ਭੇਜਿਆ ਜਾ ਰਿਹਾ ਸਰ ਕਵਰੀ ਕੀ ਹੈ 10 ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਕੀਤੀਆਂ ਗਈਆਂ ਉਹ ਚ ਮਿਸਯੂਜ਼ ਹੋਣ ਵਾਲੀਆਂ ਦਵਾਈਆਂ ਹੈਗੀਆਂ ਤੇ ਉਸ ਅਧਿਕਾਰੀਆਂ ਨੂੰ ਕਾਰਵਾਈ ਲਈ ਲਿਖ ਕੇ ਭੇਜਿਆ ਜਾ ਰਿਹਾ ਜਿਹੜਾ ਪਰਚੇਜ਼ ਤੇ ਸੇਲ ਜਿਹੜੀ ਹੈ ਰਿਕਾਰਡ ਉਹ ਚ ਕਮੀਆਂ ਪਾਈਆਂ ਗਈਆਂ ਇਸ ਕਰਕੇ ਜ਼ਬਤ ਕਰ ਲਈ ਗਈਆਂ ਸਰ ਕੋਈ ਜਿਹੜਾ ਮੌਜੂਦਾ ਨਾ ਸੇਲ ਕੋਡ ਪਰਚੇਜ਼ ਕੋਡ ਵਿੱਚ ਖਾਮੀਆਂ ਸੀਗੀਆਂ ਇਸ ਕਰਕੇ ਜ਼ਬਤ ਕਰ ਲਈਆਂ ਗਈਆਂ ਡਰਗ ਡਿਪਾਰਟਮੈਂਟ ਨੇ ਜੁਆਇੰਟ ਜਿਹੜੀ ਇਨਸਪੈਕਸ਼ਨ ਕੀਤੀ ਗਈ ਹੈ ਸਰ ਜੀ ਉਹਤੇ ਪ੍ਰੈਗਾ ਦੇ ਜਿਹੜੇ ਹੈਗੇ ਆ ਉਹ ਜਿਹੜੇ ਕੈਪਸੂਲ ਹੈ ਉਹ ਸੀਜ਼ ਕਰ ਲਏ ਗਏ ਆ ਡਰਗਨ ਸਟੋਰ ਨੇ ਆਪਣੀ ਰੂਟੀਨ ਚ ਚੈਕਿੰਗ ਕੀਤੀ ਹੈ ਇਹਦੇ ਵਿੱਚ ਕੋਈ ਕੋਈ ਦੋ ਰਾਏ ਨਹੀਂ ਸਾਡੇ ਕੋਲ ਜਿਹੜੀ ਚੀਜ਼ ਜਿਹੜੀ ਪ੍ਰੈਗਾਬਲੂਨ ਜੋ ਵੀ ਜਿਹੜੇ ਕਹਿੰਦੇ ਆ ਜਿਹੜੀ ਅਵੇਲੇਬਲ ਹੋਈ ਆ ਉਹਦੇ ਬਿਲ ਸੀ ਉਹ ਦੱਸਿਆ ਹੁਣ ਤੇ ਬਾਕੀ ਜਿਹੜੀ ਕੁਆਂਟੀਟੀ ਆ ਉਹ ਡਰਗਨ ਸਟੋਰ ਨੂੰ ਜਿਆਦਾ ਪਤਾ ਮਨ ਤੋਂ ਪਤਾ ਨਹੀਂ ਕੋਈ ਅਜਿਹੀ ਗੱਲ ਨਹੀਂ ਹੈ ਐਕਸਪਾਇਰ ਕੁਝ ਜਿਹੜੀਆਂ ਦਵਾਈਆਂ ਜਿਹਨਾਂ ਦਾ ਬਿੱਲ ਬਿੱਲ ਤੇ ਆ ਸੀ ਪਰ ਉਹਨਾਂ ਨੂੰ ਲੈ ਕੇ ਜਾਣੀਆਂ ਪਈਆਂ ਭੁੱਖ ਚ ਉਹ ਮਤਲਬ ਕੋਈ ਵੀ ਚੋਂ ਮਿਸਪਲੇਸ ਨਾ ਮਤਲਬ ਨਹੀਂ ਜਿਹੜੀ ਆ ਉਹ ਭਰੀ ਗਈ ਕੋਈ ਖਾਲੀ ਰਹਿ ਗਈ ਇਸ ਤਰ੍ਹਾਂ ਅੱਗੇ ਚਲ ਗਈ ਕੋ ਡੇਟ ਜਾਂ ਕੋ ਪਿੱਛੇ ਇਸ ਤਰ੍ਹਾਂ ਸਾਰੀਆਂ ਜਿੰਨੀਆਂ ਸੀ ਇਹ ਸਟਾਫ ਇਹ ਸਾਰੇ ਆ ਠੀਕ ਆ ਭਾਜੀ ਹਾਂ